ਜਿਹੜਾ ਭਗਤੀ ਕਰਨ ਵਾਲਾ ਗੁਰਸਿੱਖ ਪਿਆਰਾ ਹੈ ਨਾ, ਉਹ ਕਿਸੇ ਨੂੰ ਪਹਿਲੀ ਗੱਲ ਤਾਂ ਡਰਾਉਂਦਾ ਨਹੀਂ, ਦੂਜੀ ਗੱਲ ਉਹ ਕਿਸੇ ਤੋਂ ਡਰਦਾ ਵੀ ਨਹੀਂ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਵਾਹਿਗੁਰੂ ਤੂੰ ਮੁੱਢ ਕਦੀਮਾਂ ਤੋਂ ਆਪਣੇ ਪਿਆਰਿਆਂ ਦੀ ਰੱਖਿਆ ਕਰਦਾ ਹੈ ਔਰ ਉਹਨਾਂ ਦੁਸ਼ਟ ਜਿਹੜੇ ਦੁੱਖ ਦੇਣ ਵਾਲੇ ਉਹਨਾਂ ਦਾ ਖਾਤਮਾ ਕਰਦਾ ਹੈ। ਕਿਵੇਂ ਕਰਦਾ ਹੈ? ਕਹਿੰਦੇ ਪ੍ਰਹਿਲਾਦ ਜਨ ਤੁਧ ਰਾਖ ਲਏ ਹਰ ਜੀਓ, ਹਰਨਾਕਸ਼ ਮਾਰ ਪੁਚਾਇਆ। ਮੇਰੇ ਵਾਹਿਗੁਰੂ ਜੀ, ਪ੍ਰਹਿਲਾਦ ਜਿਹੜਾ ਪੰਜ ਕੁ ਸਾਲ ਦਾ ਲਗਭਗ ਬੱਚਾ, ਸਰੀਰ ਦੀ ਪ੍ਰਲਬਧੀ ਦੇ ਮੁਤਲਕ, ਉਹਦਾ ਬਾਪ ਹਰਨਾਕਸ਼ ਤੇ ਉਹ ਆਪਣੀ ਬਾਹਰ ਦੀ ਤਾਕਤ ਦੇ ਨਾਲ ਰਾਜਾ ਹੋਣ ਦੇ ਕਾਰਨ ਦੈਂਤਾਂ ਦਾ ਰਾਜਾ ਹੈ, ਤੇ ਦੈਂਤ ਦੇ ਘਰ ਅੰਦਰ ਭਗਤ ਆ ਗਿਆ। ਤਕਰਾਰ ਹੋਣ ਲੱਗ ਪਿਆ, ਉਹ ਕਹੇ ਮੈਂ, ਉਹ ਕਹਿੰਦਾ ਤੂੰ ਕੁਝ ਨਹੀਂ ਹੈ, ਜੋ ਹੈ ਭਗਵਾਨ ਹੈ, ਜੋ ਹੈ ਪਰਮਾਤਮਾ ਹੈ। ਬਹੁਤ ਕੁਝ ਹੋਇਆ, ਬੜੇ ਬਾਣੀ ਦੇ ਸ਼ਬਦ ਨੇ ਜੀ, ਉਹਨਾਂ ਦੀ ਵਿਆਖਿਆ ਕਰਨ ਲੱਗੀ ਹੈ ਭਗਤ ਜੀ ਦੇ, ਬਹੁਤ ਬਾਣੀ ਦੇ ਸ਼ਬਦ ਨੇ। ਕਦੇ ਪ੍ਰਹਿਲਾਦ ਕੋਠੇ ਵਿੱਚ ਰੱਖਿਆ, ਬਾਹਰ ਦੀਆ ਤਾਲਾ, ਬਹੁਤ ਕੁਝ, ਕਦੇ ਪਾਣੀ 'ਚ ਸੱਟਿਆ, ਕਦੇ ਪਹਾੜ ਤੋਂ ਸੱਟਿਆ, ਕਦੇ ਕੁਝ ਕੀਤਾ, ਬੜਾ ਉਹਦੇ ਨਾਲ ਤਸ਼ੱਦਦ ਹੋਏ। ਇੱਥੇ ਮੈਂ ਸੰਖੇਪ ਬਿਆਨ ਕਰ ਰਿਹਾ। ਔਰ ਕਹਿੰਦੇ ਪ੍ਰਹਿਲਾਦ ਜਿਹੜਾ ਹੈ ਪਰਮਾਤਮਾ ਦਾ ਆਰਾਧਨ ਕਰਦਾ ਹੈ ਤੇ ਦੁਨੀਆ ਹਰਨਾਕਸ਼ ਦੇ ਡਰ ਤੋਂ ਡਰਦੀ ਹੋਈ, ਉਹਦੇ ਤਸ਼ੱਦਦ ਤੋਂ ਡਰਦੇ ਹੋਏ ਲੋਕ ਜੋ ਹਰਨਾਕਸ਼ ਕਹਿੰਦਾ ਹੈ ਉਹਨੂੰ ਰੱਬ ਮੰਨੀ ਬੈਠੇ ਹੈ। ਉਹਨੇ ਜਾਪ ਜਪਾਉਣਾ ਕਹਿੰਦੇ ਆਰੰਭ ਕਰ ਦਿੱਤਾ ਸੀ, ਜਲੇ ਹਰਨਾਖਸ ਥੱਲੇ ਹਰਨਾਖਸ ਹੈ, ਹਰਨਾਖਸ ਹੋਏਗਾ ਵੀ ਹਰਨਾਕਸ਼। ਕਹਿੰਦਾ ਮੇਰੇ ਤੋਂ ਬਗੈਰ ਹੈ ਹੀ ਕੋਈ ਨਹੀਂ। ਕਹਿੰਦੇ ਨਹੀਂ, ਤੈਨੂੰ ਬਣਾਉਣ ਵਾਲਾ ਵੀ ਕੋਈ ਹੈ, ਤੈਨੂੰ ਭੇਜਣ ਵਾਲਾ ਵੀ ਏ, ਤੈਨੂੰ ਰਾਜ ਦੇਣ ਵਾਲਾ ਵੀ ਏ, ਸਭ ਕੋਈ ਹੈ। ਪਰ ਉਹ ਮੰਨੇ ਨਾ, ਬੜੇ ਤਸੀਹੇ ਦਿੱਤੇ, ਆਖਰਕਾਰ ਥੰਮ ਤਪਾ ਦਿੱਤੋ ਨੇ। ਥੰਮ ਕਹਿੰਦਾ ਵੀ ਜੇ ਤੇਰਾ ਭਗਵਾਨ ਹੈ ਤੇ ਚੱਲ ਇਹਦੇ ਨਾਲ ਜੁੜ ਜਾ, ਇਹਨੂੰ ਪਾ ਜੱਫੀ, ਗਲਵੱਕੜੀ ਪਾ। ਇਹਦੋਂ ਪਹਿਲਾਂ ਮੈਂ ਬਿਆਨ ਕਰਾਂ, ਬੜੇ ਤਸ਼ੱਦਦ ਬੜੇ ਤਸੀਹੇ ਹੋਏ ਨੇ। ਹਰਨਾਕਸ਼ ਦੀ ਭੈਣ ਵੀ ਉਹਦੇ ਮਦਦ ਤੇ ਆਈ। ਇਹ ਬੜਾ ਵੱਖਰਾ ਹੈ, ਜਿੱਥੇ ਸ਼ਬਦ ਉਹ ਆਉਣਗੇ ਆਪਾਂ ਉਹਨਾਂ 'ਚ ਉੱਥੇ ਵਿਆਖਿਆ ਕਰਾਂਗੇ। ਔਰ ਜਦੋਂ ਕਹਿੰਦੇ ਬਈ ਉਹਨੇ ਤਲਵਾਰ ਖਿੱਚ ਕੇ ਚਲਾਉਣ ਲੱਗਾ ਨਾ ਆਪਣੇ ਪੁੱਤਰ ਦੇ ਵੀ ਇਹਨੂੰ ਖਤਮ ਕਰ ਦੇਣਾ, ਮੇਰਾ ਟਕਰਾਅ ਪੈਦਾ ਕਰਦਾ, ਮੇਰਾ ਪੁੱਤਰ ਹੀ ਮੈਨੂੰ ਰੱਬ ਨਹੀਂ ਮੰਨੇਗਾ ਤੇ ਦੂਜੀ ਪਰਜਾ ਕਿੱਥੇ ਮੰਨੇਗੀ। ਮਾਰਨ ਲੱਗਾ, ਉਹ ਕਹਿੰਦੇ ਪਿਤਾ ਜੀ ਤਲਵਾਰ ਤੁਹਾਡੀ, ਰਾਜ ਤੁਹਾਡਾ, ਹੱਥ ਤੁਹਾਡਾ, ਮੇਰੀ ਗਰਦਨ ਤੇ ਉਦੋਂ ਚੱਲਣੀ ਹੈ ਜਦੋਂ ਮੇਰੇ ਭਗਵਾਨ ਨੇ ਚਾਹਿਆ, ਓਨਾ ਚਿਰ ਨਹੀਂ ਚੱਲ ਸਕਣੀ। ਕਿਉਂਕਿ ਭੈ ਮਿਟਾਤਾ ਹੈ ਸਿਮਰਨ ਨੇ ਅੰਦਰੋਂ, ਡਰਦਾ ਨਹੀਂ ਉਹਦਾ ਡਰਾਇਆ ਕਿ ਮੈਨੂੰ ਮਾਰ ਦੇਵੇਗਾ। ਉਹ ਕਹਿੰਦਾ ਮੇਰੀ ਗਰਦਨ ਤੇ ਉਦੋਂ ਇਹਨੇ ਗਰਦਨ ਮੇਰੀ ਨੂੰ ਕੱਟਣਾ ਹੈ ਜਦੋਂ ਮੇਰੇ ਭਗਵਾਨ ਨੇ ਚਾਹਿਆ, ਜੇ ਉਹਨੇ ਨਹੀਂ ਚਾਹਿਆ ਤੁਹਾਡੀ ਤਲਵਾਰ ਨਹੀਂ ਕੱਟੇਗੀ। ਕਹਿੰਦੇ ਨੇ ਮੁੱਠਾ ਮਾਰਿਆ ਉਹਦੇ ਨਾਲ ਤਲਵਾਰ ਦਾ, ਤੇ ਕੋਦੇ ਕਹਿੰਦੇ ਬਈ ਉਹਨੂੰ ਕਿਹਾ ਬਈ ਪ੍ਰਹਿਲਾਦ ਨੂੰ ਬਈ ਚੱਲ ਫਿਰ ਥੰਮ ਨੂੰ ਜੱਫਾ ਪਾ ਸੋ। ਕਹਿੰਦੇ ਜਦੋਂ ਇਹ ਦੇਖਿਆ ਕਿ ਥੰਮ ਜਿਹੜਾ ਹੈ ਕਹਿੰਦੇ ਵੀ ਅੱਗ ਦੇ ਕੋਲਿਆਂ ਵਰਗਾ ਸੀ ਲਾਲ, ਤੇ ਜਦੋਂ ਪ੍ਰਹਿਲਾਦ ਨੇ ਦੇਖਿਆ ਅੱਗੇ ਨੂੰ ਵਧਿਆ ਤੇ ਵੇ ਉਹਦੇ ਥੰਮ ਫਿਰ ਉਹ ਫਟਿਆ, ਉਹਦੇ ਵਿੱਚ ਇੱਕ ਅਵਤਾਰ ਨਿਕਲਿਆ, ਠੋਸ ਥੰਮ ਦੇ ਵਿੱਚੋਂ ਇੱਕ ਅਵਤਾਰ ਨਿਕਲਿਆ। ਜਿਹੜੇ ਕਹਿੰਦੇ ਨਾ ਇਹ ਕਿ ਆਹ ਚੀਜ਼ ਠੋਸ ਹੈ ਜੀ, ਇਹ 'ਚੋਂ ਆਹ ਨਹੀਂ ਹੋ ਸਕਦਾ, ਉਹ ਨਹੀਂ ਹੋ ਸਕਦਾ। ਜਿਵੇਂ ਹਜ਼ੂਰ ਸਾਹਿਬ ਜਿਹੜਾ ਮੰਦਰ ਹੈ ਉਹਨੂੰ ਵੀ ਕਹਿੰਦੇ ਜੀ ਇਹ ਠੋਸ ਚੀਜ਼ਾਂ ਥੋੜ੍ਹਾ ਫਿਰਦੀਆਂ ਹੁੰਦੀਆਂ ਨੇ, ਤੇ ਫਿਰ ਉਹ ਥੰਮ ਚੋਂ ਪਾੜ ਕੇ ਬਈ ਤੇ ਥੰਮਾਂ ਚੋਂ ਕਦੇ ਅਵਤਾਰਾਂ ਦੇ ਜਨਮ ਹੋਏ ਨੇ। ਗੁਰਬਾਣੀ ਵੀ ਕਹਿੰਦੀ ਥੰਮ ਉਪਾੜ, ਤੇ ਫਿਰ ਕਿੱਧਰ ਲੈ ਜਾਂਗੇ, ਇਹਦੇ ਅਰਥ ਕਿਵੇਂ ਕਰਾਂਗੇ ਬਈ? ਜੇ ਇੱਕ ਥੰਮ ਚੋਂ ਇੱਕ ਅਵਤਾਰ ਆਮ ਨਹੀਂ, ਅਵਤਾਰ ਦਾ ਜਨਮ ਹੁੰਦਾ, ਉਹਦਾ ਨਾਂ ਹੈ ਨਰਸਿੰਘ। ਉਹ ਸਪੈਸ਼ਲ ਇਸੇ ਲਈ ਅਵਤਾਰ ਆਇਆ, ਇਸੇ ਵਾਸਤੇ ਪ੍ਰਹਿਲਾਦ ਦੀ ਰੱਖਿਆ ਲਈ ਥੰਮ ਪਾੜਿਆ, ਅੱਧਾ ਸਰੀਰ ਸ਼ੇਰ ਦਾ ਤੇ ਅੱਧਾ ਮਨੁੱਖ ਵਾਲਾ, ਨਾ ਉਹ ਮਨੁੱਖ ਤੇ ਨਾ ਉਹ ਸ਼ੇਰ। ਫੜ ਕੇ ਹਰਨਾਕਸ਼ ਨੂੰ ਗੋਡਿਆਂ ਤੇ ਧਰਿਆ, ਵੱਡੇ ਵੱਡੇ ਨਹੁੰ ਵਧਾ ਕੇ ਐਂ ਵਿਚਾਲਿਓਂ ਫਾੜ ਕੇ ਧਰ ਦਿੱਤਾ। ਜਿਵੇਂ ਦੋਵੇਂ ਹੱਥ ਪਾ ਕੇ ਕਈ ਵਾਰ ਖੱਖੜੀ ਆਦਿ ਪਾੜਦੇ ਨਾ, ਐ ਪਾੜਤਾ। ਤੇ ਇੰਨਾ ਰੋਹ ਵਿੱਚ ਉਹ ਅਵਤਾਰ ਆਇਆ, ਕਿਉਂਕਿ ਇਹਨੇ ਭਗਤ ਨੂੰ ਬੜੇ ਦੁੱਖ ਦਿੱਤੇ ਸੀ। ਅੱਜ ਸਾਰੇ ਚੇਤੇ ਆ ਗਏ, ਕਦੇ ਸੱਪਾਂ ਵਾਲੇ ਕਮਰੇ 'ਚੋਂ, ਕਦੇ ਪਾਣੀ 'ਚੋਂ, ਕਦੇ ਕਿਤੇ, ਤੂੰ ਇਹਦੇ ਨਾਲ ਇਹ ਕਰਦਾ ਰਿਹਾ। ਪਾਇਆ ਹੱਥ ਆਂਦਰਾਂ ਕੱਢ ਕੇ ਬਾਹਰ ਸਿੱਟ ਦਿੱਤੀਆਂ ਸੋ। ਕਹਿੰਦੇ ਵਾਹਿਗੁਰੂ ਤੂੰ ਪ੍ਰਹਿਲਾਦ ਜਨ, ਤੇਰੇ ਪਿਆਰਿਆ ਸੇਵਕ ਪ੍ਰਹਿਲਾਦ ਜਨ ਇਸ ਤਰ੍ਹਾਂ ਦੀ ਭਗਤੀ ਕਰਨ ਵਾਲੇ ਰਾਖ ਲਏ, ਉਹਨਾਂ ਦੀ ਰੱਖਿਆ ਕੀਤੀ, ਉਹਨਾਂ ਨੂੰ ਬਚਾ ਲਿਆ। ਹਰ ਜੀਓ ਹਰਨਾਕਸ਼ ਮਾਰ ਪੁਚਾਇਆ, ਹਰਨਾਕਸ਼ ਦਾ ਮਾਰ ਕੇ ਨਾਸ਼ ਕਰ ਦਿੱਤਾ ਔਰ ਉਹਦਾ ਖਾਤਮਾ ਕਰ ਦਿੱਤਾ, ਉਹਨੂੰ ਨਸ਼ਟ ਕਰ ਦਿੱਤਾ। ਮਹਾਰਾਜ ਗੁਰੂ ਨਾਨਕ ਸਾਹਿਬ ਮਹਾਰਾਜ ਵੀ ਬਚਨ ਕਰਦੇ ਨੇ, ਹਰਨਾਖਸ ਲੈ ਨਖੋ ਬੇਦਾਸਾ, ਨਖੋ ਮੈਨਾ ਨੌ ਹੁੰਦਾ ਹੈ, ਨਖਾਂ ਨੌਆਂ ਦੇ ਨਾਲ, ਨਖੋ ਬੇਦਾਸਾ ਦੈਂਤ ਸੰਘਾਰੇ ਬਿਨ ਭਗਤ ਬੇਆਸਾ। ਕਿਉਂ ਦੈਂਤਾਂ ਦਾ ਨਾਸ਼ ਹੋਇਆ? ਭਗਤੀ ਨਹੀਂ ਸੀ ਅੰਦਰ ਉਹਨਾਂ ਦੇ, ਹੰਕਾਰ ਸੀ, ਭਗਤੀ ਨਹੀਂ ਸੀ। ਮਹਾਰਾਜ ਗੁਰੂ ਰਾਮਦਾਸ ਸਾਹਿਬ ਦੇ ਵੀ ਬਚਨ ਨੇ, ਮਹਾਰਾਜ ਕਹਿੰਦੇ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਵਾਹਿਗੁਰੂ ਦੁਸ਼ਟ ਹਰਨਾਕਸ਼ ਨੂੰ ਤੂੰ ਮਾਰਿਆ ਤੇ ਆਪਣੇ ਪਿਆਰੇ ਪ੍ਰਹਿਲਾਦ ਭਗਤ ਦੀ ਰਖਵਾਲੀ ਕੀਤੀ, ਉਹਦੀ ਰਕਸ਼ਾ ਕੀਤੀ, ਭਗਤਾਂ ਦੀ ਰਕਸ਼ਾ। ਗੁਰੂ ਅਮਰਦਾਸ ਮਹਾਰਾਜ ਵੀ ਇੱਕ ਜਗ੍ਹਾ ਹੋਰ ਬਚਨ ਕਰਦੇ, ਹਰਨਾਕਸ਼ ਨਖੀ ਬਿਦਾਰਿਆ, ਪ੍ਰਹਿਲਾਦ ਲਿਆ ਉਬਾਰ। ਮਹਾਰਾਜ ਤੂੰ ਨਹੁੰਆਂ ਨਾਲ ਹਰਨਾਕਸ਼ ਦਾ ਨਾਸ਼ ਕੀਤੋ ਤੇ ਆਪਣੇ ਪਿਆਰੇ ਦੀ ਰੱਖਿਆ ਕੀਤੀ, ਉਹਨੂੰ ਬਚਾ ਲਿਆ, ਉਹਦਾ ਵਾਲ ਵਿੰਗਾ ਨਾ ਹੋਣ ਦਿੱਤਾ। ਮਹਾਰਾਜ ਸੱਚੀ ਸਰਕਾਰ ਬਚਨ ਕਰਦੇ, ਕਬੀਰ ਸਾਹਿਬ ਨੇ ਵੀ ਬਚਨ ਕੀਤੇ, ਕਹਿੰਦੇ ਪ੍ਰਭ ਥੰਮ ਤੇ ਨਿਕਸ ਕੈ ਵਿਸਥਾਰ, ਪ੍ਰਭੂ ਥੰਮ ਤੋਂ ਨਿਕਲਿਆ। ਹੁਣ ਬਾਣੀ ਦੇ ਬੋਲ ਨੇ, ਕਿੱਧਰ ਲੈ ਜਾਈਏ ਇਹਨਾਂ ਨੂੰ? ਆਂਦੇ ਆ ਜੀ ਠੋਸ ਚੀਜ਼ਾਂ ਆ ਨਹੀਂ ਹੁੰਦੀਆਂ। ਪ੍ਰਭ ਭਾਵੈ ਬਿਨ ਸਾਸ ਤੇ ਰੱਖੈ, ਉਹ ਪਰਮਾਤਮਾ ਹੈ, ਸਾਡੇ ਵਰਗਾ ਥੋੜ੍ਹਾ ਹੈ ਕਿ ਸਾਡੇ ਤੋਂ ਨਹੀਂ ਇਹ ਹੁੰਦਾ। ਉਹ ਰੱਬ ਹੈ, ਉਹ ਵਾਹਿਗੁਰੂ ਆ, ਉਹ ਖੁਦਾ ਹੈ, ਉਹ ਅੱਲਾਹ ਪਾਕ ਹੈ, ਜੋ ਚਾਹੇ ਉਹ ਕਰ ਸਕਦਾ, ਸਾਡੀ ਬੁੱਧੀ ਤੋਂ ਨਾ ਸੋਚ ਵੀ ਨਹੀਂ ਸਕਦੀ। ਮਹਾਰਾਜ ਕਬੀਰ ਸਾਹਿਬ ਕਹਿੰਦੇ ਪ੍ਰਭ ਥੰਮ ਤੇ ਨਿਕਸ ਕੈ ਵਿਸਥਾਰ, ਹਰਨਾਕਸ਼ ਛੇਦਿਓ ਨਖ ਬੇਦਾਰ। ਹਰਨਾਕਸ਼ ਦਾ ਨਾਸ਼ ਕੀਤਾ ਨਹੁੰਆਂ ਨਾਲ ਥੰਮ ਚੋਂ ਨਿਕਲ ਕੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਆਪਣੇ ਪਿਆਰੇ ਲਈ ਹੋਈ ਨੂੰ ਅਨਹੋਈ ਚ ਤੇ ਅਨਹੋਈ ਨੂੰ ਹੋਈ ਚ ਬਦਲ ਸਕਦਾ ਹੈ। ਉਹਦੇ ਤੇ ਮਰਜ਼ਾਦਾ ਨਹੀਂ ਕਿ ਲਓ ਜੀ ਆਏ ਜੀ ਆ ਐ ਆ ਜੀ ਐ। ਉਹ ਸਾਡੇ ਵਾਸਤੇ ਆ, ਜਿਹੜੇ ਅਸੀਂ ਜੀਵ ਹੈ ਨਾ ਚਰਖਾਨੀਆਂ ਦੁਆਰਾ ਪੈਦਾ ਹੋਏ, ਜਿਹੜੇ ਜੀਵ ਕੋਟੀ ਵਿੱਚ, ਉਹ ਇਹ ਮਰਜ਼ਾਦਾ, ਇਹ ਸਿੱਖਿਆਵਾਂ, ਕਾਇਦਾ ਕਾਨੂੰਨ ਮਰਜ਼ਾਦਾ ਦਾ, ਇਹ ਸਭ ਕੁਝ ਆਪਣੇ ਲਈ ਆ, ਨਿਰੰਕਾਰ ਲਈ ਨਹੀਂ, ਪਰਮਾਤਮਾ ਲਈ ਨਹੀਂ।
ਪਰਮਾਤਮਾ ਤਾਂ ਸਾਰਿਆਂ ਨੂੰ ਨਵਾਜਦਾ, ਉਹ ਸਾਰਿਆਂ ਨੂੰ ਆਵਾਜ਼ਾਂ ਮਾਰਦਾ ਹੈ। ਗੁਸਤਾਖੀ ਮਾਫ, ਆਪਾਂ ਸਾਰਿਆਂ ਨੂੰ ਮਾਰਦੇ ਆਵਾਜ਼ਾਂ। ਉਹ ਤਾਂ ਸਾਰਿਆਂ ਨੂੰ ਕਲਾਵੇ ਵਿੱਚ ਲੈਂਦਾ ਹੈ, ਚਾਹੇ ਹਿੰਦੂ ਆਵੇ, ਮੁਸਲਮ ਆਵੇ, ਸਿੱਖ ਆਵੇ, ਈਸਾਈ ਆਵੇ, ਮੁਸਾਈ ਆਵੇ। ਕਦੇ ਮਹਾਰਾਜ ਨੇ ਵਿਤਕਰਾ ਕੀਤਾ? ਦਸ ਅਵਤਾਰਾਂ ਦੇ ਵਿੱਚ ਵੇਖੋ, ਦਸ ਪਾਤਸ਼ਾਹੀਆਂ ਦੇ ਵਿੱਚ ਉੱਥੇ ਉਹਨਾਂ ਨੇ ਇਹ ਦੇਖਿਆ ਵੀ ਉਸ ਕੋਟੀ ਦੇ ਵਿੱਚ ਬ੍ਰਹਮ ਨਾਲ ਮਿਲਿਆ ਕਿਹੜਾ ਹੈ, ਉਹਨੂੰ ਗਲਵੱਕੜੀ ਵਿੱਚ ਲੈ ਲਿਆ ਹੈ। ਤੇ ਅਸੀਂ ਭਾਵੇਂ ਕਿੰਨਾ ਮਰਜ਼ੀ ਰੱਬ ਦਾ ਪਿਆਰਾ ਹੋਵੇ, ਅਸੀਂ ਤਾਂ ਪਹਿਲਾਂ ਵੇਖਦੇ ਇਹ ਮੁਸਲਮਾਨ ਘਰਾਣੇ ਜੰਮਿਆ ਕਿ ਕਿਉਂ ਨੇ, ਫਲਾਨਾ, ਇਹਨੂੰ ਪਰੇ ਕਰੋ ਯਾਰ, ਪਰੇ ਕਰੋ। ਨਹੀਂ, ਉਹ ਪਰਮਾਤਮਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਪਰਮਾਤਮਾ ਵਾਹਿਗੁਰੂ ਆ, ਉਹ ਦਾਤਾ ਹੈ ਔਰ ਉਹ ਸਾਰਿਆਂ ਤੇ ਮਿਹਰ ਕਰਦਾ ਹੈ, ਵੱਡੇ ਹਿਰਦੇ ਵਾਲਾ ਹੈ। ਭਾਈ ਗੁਰਦਾਸ ਸਾਹਿਬ ਵੀ ਕਹਿੰਦੇ ਥੰਮ ਪਾੜ ਪ੍ਰਗਟਿਆ ਨਰ ਸਿੰਘ ਰੂਪ ਅਨੂਪ ਅਨਾਦ। ਕਹਿੰਦੇ ਉਪਮਾ ਤੋਂ ਰਹਿਤ ਵਾਲਾ ਉਹ ਰੂਪ ਥੰਮ ਨੂੰ ਪਾੜ ਕੇ ਨਿਕਲਿਆ। ਬੇਮੁਖ ਪਕੜ ਪਛਾੜਿਆ ਨ ਸੰਤ ਸਹਾਈ ਆਦ ਜੁਗਾਦ। ਜੁਗਾਂ ਜੁਗੰਤਰਾਂ ਤੋਂ ਜਿਹੜਾ ਹੈ ਉਹ ਸੰਤਾਂ ਦਾ, ਭਗਤਾਂ ਦਾ, ਗੁਰਸਿੱਖਾਂ ਦਾ, ਬੰਦਗੀ ਵਾਲਿਆਂ ਦਾ ਸਹਾਈ ਆ, ਸਹਾਇਤਾ ਕਰਦਾ, ਹੈਲਪ ਕਰਦਾ, ਮਦਦ ਕਰਦਾ ਹੈ, ਉਹਨਾਂ ਦਾ ਮਦਦਗਾਰ ਏ। ਜਿਹੜੇ ਮਾਲਕ ਨੂੰ ਜਪਦੇ ਨੇ, ਜਿਹੜੇ ਧਰਮੀ ਨੇ, ਜਿਹੜੇ ਮੇਰੀ ਤਰ੍ਹਾਂ ਅੰਦਰੋਂ ਅੰਦਰੀ ਕੁਕਰਮੀ ਨੇ, ਉਹਨਾਂ ਦੀ ਨਹੀਂ ਜੇ ਕਰਦਾ। ਜਿਹੜੇ ਬਾਹਰੋਂ ਦਿਖਾਵਾ ਕੁਝ ਹੋਰ ਏ ਤੇ ਅੰਦਰ ਕੁਝ ਹੋਰ ਏ, ਜਿਹਨੂੰ ਮਹਾਰਾਜ ਕਹਿੰਦੇ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ, ਉਹ ਕੱਚੇ ਨੇ। ਤੇ ਉਹਨਾਂ ਨੂੰ ਦਸਮ ਪਿਤਾ ਇਹ ਵੀ ਕਹਿੰਦੇ ਨੇ ਕਿ ਜਦੋਂ ਸੰਸਾਰ ਦੇ ਵਿੱਚ ਆਏ ਨਾ, ਭੇਗਤ ਗਾਏ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ ਬਾਸ ਨਰਕ ਮੋ ਲੀਨ। ਇਹਨਾਂ ਦੇ ਨਰਕਾਂ 'ਚ ਹੀ ਜਗ੍ਹਾ ਮਿਲਣੀ, ਹੋਰ ਕਿਤੇ ਨਹੀਂ। ਜਿਹੜੇ ਭੇਖ ਦਿਖਾਉਂਦੇ ਆ ਪਰ ਜੀਵਨ ਉਹੋ ਜਿਹਾ ਹੈ ਨਹੀਂ, ਕਰਨੀ ਉਹੋ ਜਿਹੀ ਹੈ ਨਹੀਂ। ਜਿਹਨੂੰ ਮਹਾਰਾਜ ਕਹਿੰਦੇ ਕਰਤੂਤ ਪਸ਼ੂ ਕੀ ਮਾਨਸ ਜਾਤ, ਜਾਤੀ ਤਾਂ ਮਨੁੱਖਾਂ ਵਾਲੀ, ਕਰਤੂਤਾਂ ਪਸ਼ੂਆਂ ਨੂੰ ਵੀ ਗਈਆਂ ਗਵਾਤੀਆਂ ਨੇ। ਮਹਾਰਾਜ ਮਿਹਰ ਕਰਦੇ ਨੇ, ਉਹ ਆਪਣੇ ਪਿਆਰਿਆਂ ਦੀ ਰੱਖਿਆ ਕਰਦਾ ਹੈ। ਸ਼ਰਤ ਇਹ ਆ ਹੋਵੇ ਸੱਚੀ ਮੁੱਚੀ ਪਿਆਰਾ। ਤੇ ਜਿਹੜੇ ਰੱਬ ਦੇ ਪਿਆਰੇ ਆ ਨਾ, ਕਿਸੇ ਤੋਂ ਸਰਟੀਫਿਕੇਟ ਨਹੀਂ ਲੈਂਦੇ, ਦੇਖਾਂ ਮੇਰੇ 'ਚ ਕੋਈ ਗਲਤੀ ਹੈਗੀ ਕਿ ਨਹੀਂ, ਦੇਖਾਂ ਵੀ ਮੈਂ ਲੱਗਦਾ ਕਿ ਨਹੀਂ ਚੰਗਾ ਗੁਰਸਿੱਖ। ਉਹ ਨਹੀਂ, ਉਹ ਵੇਂਹਦੇ ਆ ਪ੍ਰਭੂ ਨੂੰ ਚੰਗਾ ਲੱਗਦਾ ਹੈ ਕਿ ਨਹੀਂ, ਮੈਂ ਪ੍ਰਭੂ ਨੂੰ ਮੈਂ ਪਿਆਰਾ ਲੱਗਦਾ ਹੈ ਕਿ ਨਹੀਂ ਲੱਗਦਾ। ਉਹਨਾਂ ਦਾ ਯਤਨ ਸੰਸਾਰ ਨੂੰ ਪ੍ਰਸੰਨ ਕਰਨ 'ਚ ਨਹੀਂ ਹੁੰਦਾ, ਉਹਨਾਂ ਦਾ ਯਤਨ ਨਿਰੰਕਾਰ ਨੂੰ ਪ੍ਰਸੰਨ ਕਰਨ 'ਚ ਹੁੰਦਾ ਹੈ। ਉਹ ਇਹ ਨਹੀਂ ਵੇਖਦੇ ਵੀ ਮੈਨੂੰ ਸੰਸਾਰ ਵਾਲੇ ਕੀ ਕਹਿਣ, ਉਹ ਫਲਾਨਾ ਕੀ ਕਹੇਗਾ ਜਾਂ ਘਰ ਦੇ ਜਾਂ ਦੂਜੇ ਕੀ, ਉਹ ਕਹਿੰਦੇ ਨਹੀਂ ਮੇਰਾ ਨਿਰੰਕਾਰ ਵਾਹਿਗੁਰੂ ਕੀ ਕਹੇਗਾ, ਉਹ ਕੰਮ ਕਰਦੇ, ਦੂਜਾ ਨਹੀਂ। ਮਹਾਰਾਜ ਕਹਿੰਦੇ ਆ ਗੁਰਮੁਖਾਂ ਨੂੰ ਪ੍ਰਤੀਤ ਹੈ ਹਰ ਜੀਉ, ਮਨਮੁਖ ਭਰਮ ਭੁਲਾਇਆ। ਸੰਖੇਪ ਕਰਾਂ, ਮਹਾਰਾਜ ਕਹਿੰਦੇ ਗੁਰਮੁਖ ਜਿਹੜੇ ਆ ਨਾ, ਜਿਹੜੇ ਗੁਰੂ ਦੇ ਮੁਖ ਦੁਆਰਾ ਉਪਦੇਸ਼ ਲੈ ਕੇ ਕਮਾਉਂਦੇ, ਗੁਰੂ ਦਾ ਸ਼ਬਦ ਕਮਾਉਂਦਿਆਂ ਅੰਦਰੋਂ ਅਗਿਆਨ ਨੂੰ ਮਿਟਾ ਕੇ ਅੰਦਰ ਸ਼ਬਦ ਦੀਪਕ ਜਲਾਉਂਦੇ ਨੇ, ਉਹਨਾਂ ਨੂੰ ਵਾਹਿਗੁਰੂ ਤੇਰੇ ਬਚਨਾਂ ਤੇ ਭਰੋਸਾ ਆ, ਉਹਨਾਂ ਨੂੰ ਭਰੋਸਾ ਪ੍ਰਤੀਤ ਹੈ, ਉਹਨਾਂ ਨੂੰ ਭਰੋਸਾ ਹੈ। ਤੇ ਮਨਮੁਖ ਜਿਹੜੇ ਮਨ ਦੇ ਕਹੇ ਅਨੁਸਾਰ ਚੱਲਦੇ, ਪਤਾ ਨਹੀਂ ਹੋਣਾ ਹੈ ਕਿ ਨਹੀਂ ਹੋਣਾ, ਪਤਾ ਨਹੀਂ ਆ ਹੋਵੇਗਾ ਕਿ ਨਹੀਂ ਹੋਵੇਗਾ, ਕਹਿੰਦੇ ਉਹ ਮਨਮੁਖ ਭਰਮ ਦੇ ਵਿੱਚ, ਅਗਿਆਨ ਦੇ ਵਿੱਚ ਭਟਕਦੇ ਫਿਰਦੇ ਨੇ, ਡਾਵਾਂਡੋਲ ਹੋਏ ਫਿਰਦੇ, ਇੱਧਰ ਉੱਧਰ ਡਗਮਗਾਉਂਦੇ ਫਿਰਦੇ ਨੇ। ਹਰ ਜੀ ਇਹ ਤੇਰੀ ਵਡਿਆਈ, ਹੇ ਪ੍ਰਭੂ ਜੀ ਇਹ ਤੇਰੀ ਵਡਿਆਈ ਆ ਕਿ ਮਨਮੁਖ ਭਟਕਦੇ ਨੇ ਤੇ ਗੁਰਮੁਖ ਆਨੰਦਿਤ ਹੁੰਦੇ ਨੇ। ਉਹ ਗੁਰੂ ਨਾਲ ਜੁੜ ਕੇ ਇਹ ਤੇਰੀ ਵਡਿਆਈ ਵਾਹਿਗੁਰੂ ਉਹਨਾਂ ਨੂੰ ਨਾਮ ਦੇ ਕੇ, ਕਿਰਪਾ ਦੇ ਕੇ ਉਹਨਾਂ ਨੂੰ ਮਿਲਾ ਲੈਣਾ ਹੈ ਤੇ ਉਹ ਡੱਕ ਡੋਲੇ ਖਾਂਦੇ ਫਿਰਦੇ ਨੇ ਸੰਸਾਰ ਵਿੱਚ। ਭਗਤਾਂ ਕੀ ਪੈਜ ਰੱਖ ਤੂੰ ਸੁਆਮੀ, ਮੇਰੇ ਵਾਹਿਗੁਰੂ ਜੀ ਤੇਰੇ ਭਗਤ ਨੇ ਤੇ ਉਹਨਾਂ ਦਾ ਭੈ ਕੱਟ ਕੇ, ਗਤ ਨਾਸ਼ ਉਹਨਾਂ ਦਾ ਭੈ ਕਰਕੇ ਆਪਣੇ ਨਾਲ ਮਿਲਾ। ਉਹ ਭਗਤਾਂ ਕੀ ਪੈਜ ਰੱਖ ਤੂੰ ਸੁਆਮੀ, ਨਾਮ ਧਰੀਕ ਸਿਮਰਨ ਕਰਨ ਵਾਲੇ ਨਿਤਨੇਮੀ ਜਨ ਜਿਹੜੇ ਨੇ ਗੁਰਸਿੱਖ ਪਿਆਰੇ, ਉਹਨਾਂ ਦੀ ਪੈਜ ਇੱਜ਼ਤ ਰੱਖ। ਵਾਹਿਗੁਰੂ ਤੇਰੇ ਬਗੈਰ ਸੰਸਾਰ ਦੇ ਤਾਂ ਉਹਨਾਂ ਦੀ ਇੱਜ਼ਤ ਦੀਆਂ ਧੱਜੀਆਂ ਉਡਾਉਂਦੇ ਫਿਰਦੇ ਨੇ, ਤੂੰ ਕਿਰਪਾ ਕਰ, ਤੇਰੇ ਬਗੈਰ ਕੋਈ ਨਹੀਂ ਉਹਨਾਂ ਦੀ ਇੱਜ਼ਤ ਰੱਖ ਸਕਦਾ, ਤੂੰ ਉਹਨਾਂ ਦੀ ਮਦਦ ਕਰ। ਭਗਤ ਤੇਰੀ ਸਰਨਾਈ, ਜਿਹੜੇ ਭਗਤ ਨੇ ਉਹ ਪ੍ਰਭੂ ਦੀ ਸ਼ਰਨ ਆਈ, ਸ਼ਰਨ ਵਿੱਚ ਆਉਂਦੇ ਨੇ। ਤੇ ਫਿਰ ਪ੍ਰਭੂ ਜਿਹੜਾ ਸ਼ਰਨ ਆਵੇ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹੋ ਬਿਰਦ ਸੁਆਮੀ ਸੰਦਾ। ਉਹ ਮਨ ਬਾਣੀ ਸਰੀਰ ਕਰਕੇ ਭਗਤ ਸ਼ਰਨ ਵਿੱਚ ਆਉਂਦੇ ਨੇ, ਪ੍ਰਭੂ ਚਰਨਾਂ ਤੇ ਡਿੱਗਿਆਂ ਨੂੰ ਗਲਵੱਕੜੀ ਵਿੱਚ ਘੁੱਟ ਕੇ ਲੈ ਲੈਂਦਾ ਹੈ। ਤੇ ਜਦੋਂ ਗਲਵੱਕੜੀ ਵਿੱਚ ਕਿਸੇ ਚੀਜ਼ ਨੂੰ ਲੈ ਲਈਏ ਨਾ, ਤੇ ਆਪਣੀਆਂ ਬਾਹਾਂ ਉੱਪਰ ਦੀ ਹੁੰਦੀਆਂ ਨੇ ਤੇ ਇੱਕ ਪਾਸੇ ਸਰੀਰ, ਤੇ ਆਉਣ ਵਾਲੀ ਆਫਤ ਉਹਦੇ ਤੇ ਵੱਜਣ ਵਾਲੀ ਪਹਿਲਾਂ ਉਹਨਾਂ ਹੱਥਾਂ ਨਾਲ ਟਕਰਾਏਗੀ ਜਾਂ ਉਹਦੇ ਨਾਲ ਟਕਰਾਏਗੀ ਜਿਹੜਾ ਪ੍ਰਭੂ ਦੀ ਗਲਵੱਕੜੀ ਵਿੱਚ ਆ ਗਿਆ ਨਾ। ਗੁਰਸਿੱਖ ਸਿਮਰਨ ਵਾਲਾ, ਸੰਸਾਰ ਵਾਲਾ ਕੋਈ ਠੋਕਰ ਮਾਰੇ ਤੇ ਉਹਨੂੰ ਪਹਿਲਾਂ ਨਿਰੰਕਾਰ ਨਾਲ ਟਕਰਾਉਣਾ ਪਏਗਾ। ਜਿਵੇਂ ਮਾਂ-ਬਾਪ ਬੱਚੇ ਨੂੰ ਕਲਾਵੇ ਵਿੱਚ ਲੈਂਦੇ ਨਾ, ਮਾਂ-ਬਾਪ ਪ੍ਰੇਮ ਕਰਦੇ ਨੇ, ਤੇ ਕੋਈ ਬਾਹਰੋਂ ਨਾ ਦੁਸ਼ਮਣ ਹਮਲਾ ਕਰਨਾ ਚਾਹੇ ਧੀ ਪੁੱਤਰ ਤੋਂ, ਤੇ ਬੱਚੇ ਨੂੰ ਮਾਂ-ਬਾਪ ਪਿੱਛੇ ਹੀ ਕਰ ਲੈਂਦੇ ਆਪਣੇ, ਕਹਿੰਦੇ ਆ ਪਹਿਲਾਂ ਤੂੰ ਇੱਧਰ ਆ ਮੇਰੇ ਨਾਲ।
ਤੇ ਫਿਰ ਪ੍ਰਭੂ ਵੀ ਕਹਿੰਦਾ ਤੂੰ ਮੇਰੇ ਬੱਚੇ ਨੂੰ ਸਤਾਉਣਾ ਹੈ ਨਾ, ਆ ਤੇ ਉਹਦਾ ਫਿਰ ਹਰਨਾਕਸ਼ ਵਾਲਾ ਹਾਲ ਹੁੰਦਾ ਹੈ। ਹਰਨਾਕਸ਼ ਵਾਲਾ ਜਿਹੜਾ ਪ੍ਰਭੂ ਦਿਆਂ ਪਿਆਰਿਆਂ ਨੂੰ ਸਤਾਉਂਦਾ ਹੈ, ਭਗਤਾਂ ਨੂੰ ਜਮ ਜੋਏ ਨਾ ਸਕੈ। ਭਗਤ ਜਿਹੜੇ ਨੇ ਉਹਨਾਂ ਨੂੰ ਜਮ ਜਿਹੜਾ ਜੋ ਸ਼ੋ ਟੱਚ ਨਹੀਂ ਕਰ ਸਕਦਾ। ਕਾਲ ਨਾ ਨੇੜੇ ਜਾਈ, ਉਹ ਅਕਾਲ ਦੇ ਪੁੱਤਰ ਨੇ ਤੇ ਕਾਲ ਭਿਆਨਕ ਸਮਾਂ ਮੌਤ ਉਹਨਾਂ ਨੂੰ ਉਹਨਾਂ ਦੇ ਆਸ਼ੇ ਤੋਂ ਡਲਾ ਨਹੀਂ ਸਕਦੀ ਔਰ ਭਰਮ ਦੇ ਵਿੱਚ ਭਟਕਾ ਨਹੀਂ ਸਕਦੇ। ਉਹ ਅਕਾਲ ਦੇ ਵਿੱਚ ਅਭੇਦ ਹੋ ਜਾਂਦੇ ਨੇ। ਕਹਿੰਦੇ ਕੇਵਲ ਰਾਮ ਨਾਮ ਮਨ ਵਸਿਆ, ਉਹਨਾਂ ਰੱਬ ਦੇ ਪਿਆਰਿਆਂ ਦੇ ਹਿਰਦੇ ਦੇ ਅੰਦਰ ਔਰ ਜਿਹੜਾ ਰੱਬ ਦਾ ਨਾਮ ਵਸਿਆ, ਕੋਈ ਦੂਜਾ ਨਹੀਂ, ਦੂਜੀ ਯਾਦ ਨਹੀਂ, ਯਾਦ ਪ੍ਰਭੂ ਦੇ ਅੰਦਰ ਵਸੀ ਏ ਤੇ ਨਾਮੇ ਹੀ ਮੁਕਤ ਪਾਈ। ਨਾਮ ਜਪ ਜਪ ਕੇ ਭੈ ਤੋਂ, ਆਵਾਗਮਨ ਤੋਂ, ਦੁੱਖਾਂ ਦਰਦਾਂ ਤੋਂ ਉਹ ਮੁਕਤ ਹੋ ਗਏ, ਰਹਿਤ ਹੋ ਗਏ, ਪ੍ਰਭੂ ਵਿੱਚ ਮਿਲ ਗਏ। ਰਿੱਧ ਸਿੱਧ ਸਭ ਭਗਤਾਂ ਚਰਨੀ ਲਾਗੇ। ਮਹਾਰਾਜ ਕਹਿੰਦੇ ਰਿੱਧੀਆਂ ਸਿੱਧੀਆਂ ਜਿਹੜੀਆਂ ਨੇ ਉਹ ਭਗਤਾਂ ਦੇ ਚਰਨੀ ਆ ਕੇ ਲੱਗਦੀਆਂ ਨੇ, ਅੱਗੇ ਝੁਕਦੀਆਂ ਨੇ, ਆਪਣੀ ਸ਼ਕਤੀ ਉੱਥੇ ਪ੍ਰਗਟਾ ਨਹੀਂ ਕਰਦੀਆਂ। ਉਹਨਾਂ ਨੂੰ ਪਤਾ ਹੈ ਇਹ ਵੱਡੇ ਤੋਂ ਵੱਡਾ ਅਫਸਰ ਹੋਵੇ ਨਾ ਕੋਈ, ਤੇ ਉਹਦੇ ਅੱਗੇ ਛੋਟੇ ਆਣ ਕੇ ਹੱਥ ਬੰਨ੍ਹ ਕੇ ਖਲੋਂਦੇ, ਉਹਨੂੰ ਸਲੂਟ ਕਰਦੇ ਨੇ। ਐਉਂ ਜਿਹੜੇ ਰੱਬ ਦੇ ਵਾਹਿਗੁਰੂ ਦੇ ਪਿਆਰੇ ਬਣ ਜਾਂਦੇ ਨਾ, ਉਹਨਾਂ ਅੱਗੇ ਛੋਟੀਆਂ ਸ਼ਕਤੀਆਂ ਰਿੱਧੀਆਂ ਸਿੱਧੀਆਂ ਨਿੱਧੀਆਂ ਹੱਥ ਜੋੜ ਕੇ ਖੜੀਆਂ ਰਹਿੰਦੀਆਂ। ਨਵ ਨਿਧੀ ਅਠਾਰੇ ਸਿੱਧੀ ਪਿੱਛੇ ਲੱਗੀਆਂ ਫਿਰਹਿ, ਜੋ ਹਰ ਹਿਰਦੇ ਸਦਾ ਵਸਾਏ, ਉਹਨਾਂ ਦੇ ਚਰਨੀ ਆ ਕੇ ਲੱਗਦੀਆਂ ਨੇ। ਆ ਸਾਨੂੰ ਸਵੀਕਾਰ ਕਰੋ, ਸਾਨੂੰ ਸੇਵਾ ਦਾ ਸਬੱਬ ਦਿਓ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਰ ਕੈ ਸਹਿਜ ਸੁਭਾਈ, ਗੁਰੂ ਦੀ ਕਿਰਪਾ ਨਾਲ ਸੁਤੇ ਸਿੱਧ ਹੀ। ਔਰ ਆ ਕੇ ਹਨੇਰੇ ਨੂੰ ਗੁਰੂ ਦੇ ਸ਼ਬਦ ਦੁਆਰਾ ਕੱਟ ਕੇ ਗਿਆਨ ਦਾ ਪ੍ਰਕਾਸ਼, ਉਪਦੇਸ਼ ਹਿਰਦੇ 'ਚ, ਪ੍ਰੇਮ ਹਿਰਦੇ 'ਚ ਹੁੰਦਾ ਹੈ, ਫਿਰ ਇਹ ਰਿੱਧੀਆਂ ਸਿੱਧੀਆਂ ਵੀ ਹੱਥ ਬੰਨ੍ਹ ਕੇ ਖੜੀਆਂ ਰਹਿੰਦੀਆਂ। ਇਹ ਸਤਿਗੁਰੂ ਨੇ ਜੋ ਸਾਨੂੰ ਬਖਸ਼ਿਸ਼ ਕੀਤੀ ਹੈ, ਇਸ ਪਾਵਨ ਮੁਬਾਰਕ ਸ਼ਬਦ ਦੇ ਅੱਠ ਪਦੇ ਨੇ, ਜਿਹਦੇ ਅੱਜ ਆਪਾਂ ਦੋ ਪਦ ਵਾਚੇ ਨੇ। ਜਿੰਨੀ ਕੁ ਸਤਿਗੁਰੂ ਬੁੱਧੀ ਬਖਸ਼ਦੇ ਦਾ ਖੁਲਾਸਾ ਬੜਾ ਬੜਾ, ਮੇਰੀ ਇੰਨੀ ਬੁੱਧੀ ਸੋਚ ਵੀ ਨਹੀਂ ਸਕਦੀ ਕਿ ਜਿੰਨਾ ਇਹਦਾ ਖੁਲਾਸਾ ਹੈ। ਮੈਂ ਤਾਂ ਕੇਵਲ ਮੇਰੀ ਮਤ ਥੋਰੀ ਰਾਮ, ਜਿੰਨੀ ਕੁ ਤੁਹਾਨੂੰ ਤੇ ਮੈਨੂੰ ਸਮਝ ਪੈ ਸਕੇ।
ਤੇ ਜਿੰਨੀ ਕੁ ਮੱਤ ਗੁਰੂ ਬਖਸ਼ ਕੇ ਕਰਵਾਉਂਦੇ ਨੇ, ਜਿੰਨਾ ਕੁ ਮੇਰੇ ਤੋਂ ਬੁਲਾਉਂਦੇ ਨੇ, ਓਨਾ ਕੁ ਬੋਲਦਾ ਆ। ਮੇਰੇ ਵਿੱਚ ਇੰਨੀ ਪਾਇਆ ਨਹੀਂ ਕਿ ਮੈਂ ਕੋਈ ਗੁਰੂ ਕੀ ਗੱਲ ਸੁਣਾ ਸਕਾਂ ਜਾਂ ਕਹਿ ਸਕਾਂ। ਇਹ ਸਤਿਗੁਰੂ ਕਿਰਪਾ ਕਰਦੇ ਨੇ, ਗੁਰੂ ਗੋਬਿੰਦ ਸਿੰਘ ਸਾਹਿਬ, ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਾਂ ਨੂੰ ਰਲ ਮਿਲ ਕੇ ਸਬੱਬ ਬਖਸ਼ਦੇ ਨੇ, ਸਾਡੇ ਤੇ ਕਿਰਪਾ ਕਰਨ, ਸਾਡਾ ਇਹ ਸਮਾਂ ਸਫਲਾ ਹੋਵੇ, ਜੀਵਨ ਸਫਲਾ ਹੋਵੇ, ਆਇਆ ਸਫਲਾ ਹੋਵੇ। ਇੰਨੀਆਂ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ। ਰਹਿ ਗਈਆਂ ਵਿਚਾਰਾਂ ਕੱਲ੍ਹ ਨੂੰ ਕਰਾਂਗੇ ਜੀ। ਵਾਹਿਗੁਰੂ।